Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਵੇਰੇ ਮੈਂ ਉੱਠਿਆ ਤਾਂ ਪਹਿਲੀ ਖਬਰ ਸਵੇਰੇ ਸਵੇਰੇ ਇਹ ਮਿਲੀ ਕਿ ਮੁਹੰਮਦ ਰਾਮ ਰਹੀਮ singh ਦੀ 21 ਦਿਨ ਦੀ ਫਰਲੋ ਫਿਰ ਮਨਜ਼ੂਰ ਕਰਤੀ ਗਈ ਹੈ ਹਰਿਆਣਾ ਸਰਕਾਰ ਵੱਲੋਂ। ਤੇ ਮੇਰਾ ਧਿਆਨ ਆਪਣੇ ਸਿੰਘਾਂ ਵੱਲ ਚਲਾ ਗਿਆ, ਜਿਹੜੇ 30-30, 32-32 ਸਾਲ ਤੋਂ ਜੇਲ੍ਹਾਂ ਵਿੱਚ ਅੰਦਰ ਹੈਗੇ ਤੇ ਕੋਈ ਸੁਣਵਾਈ ਹਿੰਦੁਸਤਾਨ ਦੀ ਸੈਂਟਰ ਦੀ ਸਰਕਾਰ ਨਹੀਂ ਕਰ ਰਹੀ ਉਹਨਾਂ ਦੀ। ਕਾਨੂੰਨ ਐਸੇ ਬਣਾਏ ਨੇ ਉਹਨਾਂ ਨੇ ਕਿ ਸਟੇਟ ਦੀ ਸਰਕਾਰ ਕੁਝ ਨਹੀਂ ਕਰ ਸਕਦੀ। ਜਿਹੜੀ ਕਰ ਸਕਦੀ ਹੈ ਦਿੱਲੀ ਦੀ ਸਰਕਾਰ, ਉਹ ਪ੍ਰੋਫੈਸਰ ਦਵਿੰਦਰਪਾਲ singh ਦੀ ਰਿਹਾਈ ਕਰਨ ਤੋਂ ਇਨਕਾਰ ਕਰ ਚੁੱਕੀ ਹੈ। ਮੈਂ ਪੁੱਛਣਾ ਚਾਹੁੰਦਾ, ਜਿਹੜੇ ਰਾਮ ਰਹੀਮ ਵਰਗੇ ਅਯਾਸ਼ ਆਦਮੀ, ਜਿਨ੍ਹਾਂ ਨੇ ਹਰ ਤਰ੍ਹਾਂ ਦੇ ਕੁਕਰਮ ਕੀਤੇ ਹੋਏ ਨੇ, ਕਤਲ ਕੀਤੇ ਹੋਏ ਨੇ, ਡਕੈਤੀਆਂ ਮਾਰੀਆਂ ਹੋਈਆਂ ਨੇ, ਉਹਨਾਂ ਨੂੰ ਤੇ ਸਰਕਾਰ ਫੌਰਨ ਹਰ ਤੀਸਰੇ ਮਹੀਨੇ 20 ਦਿਨ ਦੀ, ਮਹੀਨੇ ਦੀ ਫਰਲੋ ਦੇ ਰਹੀ ਹੈ ਵੀ ਜਾਓ ਬਾਹਰ ਘੁੰਮੋ, ਆਪਣਾ ਐਸ਼ ਇਸ਼ਰਤ ਕਰੋ। ਤੇ ਉਹਨਾਂ ਸਿੰਘਾਂ ਬਾਰੇ ਕੋਈ ਧਿਆਨ ਨਹੀਂ। ਕਿ ਤੁਸੀਂ ਇਹ ਸਮਝਿਆ ਵੀ ਸਿੱਖ ਬੜੇ ਕਮਜ਼ੋਰ ਹੋ ਚੁੱਕੇ ਨੇ ਤੇ ਇਹਨਾਂ ਦਾ ਕੋਈ ਵੀ ਕੰਮ ਕਰਨ ਦੀ ਕੋਈ ਲੋੜ ਨਹੀਂ ਹੈਗੀ? ਇਹ ਦਿਮਾਗ ਚੋਂ ਗੱਲ ਕੱਢ ਦਿਓ। ਮੈਂ ਬੇਨਤੀ ਕਰਨਾ ਚਾਹੁੰਦਾ ਸਰਕਾਰ ਨੂੰ, ਨਿਮਰਤਾ ਸਾਥ ਬੇਨਤੀ ਕਰਨੀ ਚਾਹੁੰਦਾ ਕਿ ਗੁਬਾਰਾ ਫਟਣ ਨਾ ਦਿਓ ਤੇ ਇਹਦਾ ਮਸਲਾ ਹੱਲ ਕਰ ਦਿਓ। ਜੇ ਇਹ ਜਿਹੇ ਬੰਦਿਆਂ ਨੂੰ ਛੁੱਟੀਆਂ ਮਿਲ ਸਕਦੀਆਂ ਹਨ ਤੇ ਇਹ ਜਿਹੜੇ 7-8 ਬੰਦੇ ਰਹਿੰਦੇ ਹੈਗੇ, ਇਹਨਾਂ ਨੂੰ ਵੀ ਛੁੱਟੀ ਦਿੱਤੀ ਜਾਏ ਪੱਕੇ ਤੌਰ ਦੇ ਉੱਤੇ। ਭਾਈ ਹਵਾਰਾ ਜਿਹੜੇ ਇੰਨੇ ਸਾਲਾਂ ਤੋਂ ਕੈਦ 'ਚ ਹੈਗਾ, ਉਹਨੂੰ ਤਾਂ ਕਦੇ ਨਹੀਂ ਤੁਸੀਂ ਨਾ ਕਿ ਫਰਲੋ ਦਿੱਤੀ, ਰਿਹਾਅ ਕੀਤਾ। ਭਾਈ ਰੱਜੋਆਣਾ ਨੂੰ ਤਾਂ ਕਦੇ ਨਹੀਂ ਫਰਲੋ ਦਿੱਤੀ। ਇਹ ਬੇਇਨਸਾਫੀ ਸਿੱਖਾਂ ਨਾਲ ਨਹੀਂ ਹੋਣੀ ਚਾਹੀਦੀ। ਜਿਸ ਸਿੱਖ ਕੌਮ ਕਰਕੇ ਅੱਜ ਹਿੰਦੁਸਤਾਨ ਆਜ਼ਾਦ ਹੈ ਤੇ ਅੱਜ ਹਿੰਦੂ ਧਰਮ ਆਜ਼ਾਦ ਹੈਗਾ। ਇਸ ਤੋਂ ਬਾਅਦ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।